ਤੋਂ ਪਹਿਲਾਂ
ਹਾਂਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ। ਬਣ ਗਈ ਗੱਲ, ਬਣ ਗਈ ਗੱਲ।
ਮਹਿਮੀ ਸਾਹਿਬ, ਮਾੜਾ ਮਾੜਾ ਆਪਾਂ ਪਿੱਛੇ ਨੂੰ ਹੋ ਜਾਈਏ ਹੁਣ।
ਜਿਵੇਂ ਤੁਹਾਡੀ ਆਵਾਜ਼ 'ਚ ਬੜਕ ਸੀ ਤੇ ਮਾਲਕ ਦੀ ਕਿਰਪਾ ਹੈ, ਮੋਰਚਾ ਆਪਾਂ ਸਮਝ ਲਓ ਜਿੱਤ ਗਏ, ਵਧਾਈਆਂ ਜੇ। ਆ ਤੁਹਾਡੀ ਬੜਕ ਤੋਂ ਪਤਾ ਲੱਗਦਾ ਪਿਆ। ਸਾਰਿਆਂ ਨਾਲੋਂ ਵੱਧ ਵਧਾਈਆਂ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਪ੍ਰੈਸ ਵਾਲੇ ਵੀਰਾਂ ਨੂੰ। ਤੇ ਇੱਕ ਗੱਲ ਹੋਰ ਹੈ ਵੀ ਇੱਥੋਂ ਹੀ ਸਬਜ਼ੀ ਲੈ ਕੇ ਜਾਣੀ ਹੈ ਆਪਾਂ ਤਾਜ਼ੀ, ਸ਼ਾਮ ਨੂੰ ਜਿਹੜੀ ਬਣਾਣੀ ਹੈ। ਬਣੀ ਗੱਲ ਕੋਈ ਨਹੀਂ, ਹੁਣ ਭਰਾ ਕਰੰਟ ਆ ਗਿਆ ਹੈ? ਆ ਗਿਆ। ਦੁਬਾਰਾ ਮੈਂ ਕਹਿੰਦਾ ਵੀ ਤਾਜ਼ਾ ਧਨੀਆ, ਤਾਜ਼ੀਆਂ ਸਬਜ਼ੀਆਂ ਇੱਥੋਂ ਜਾ ਕੇ ਬਣਾ ਕੇ ਖਾਣੀਆਂ ਨੇ ਤੇ ਫਿਰ ਗੱਲ ਬਣੇਗੀ, ਲਿਜਾਣੀਆਂ ਨਾ। ਸੋ ਚਲੋ, ਇੱਕ ਤਾਂ ਆਗੂ ਦੇ ਤੌਰ ਤੇ ਨਾ ਗੱਲਬਾਤ ਚੱਲਦੀ ਹੋਵੇ ਤੇ ਉੱਥੇ ਬੋਲਣ ਜ਼ਿਆਦਾ ਕਹਿੰਦੇ ਵੀ ਟੁੱਟ ਗਈ ਏ, ਟੁੱਟੀ ਤੇ ਫਿਰ ਬੋਲਣ ਦਾ ਸਵਾਦ ਹੋਰ ਆਉਂਦਾ ਸੀ। ਹਰੀਸ਼ ਨੱਡਾ ਸਾਡਾ ਸਤਿਕਾਰਯੋਗ ਹੈ, ਕਹਿੰਦੇ ਵੀ ਇੱਕ ਵਾਰੀ ਨਾ ਨਾਪਿਆ ਕਿੱਲੀ, ਪਰ ਹੁਣ ਜਦੋਂ ਬੰਦਾ ਬੰਦਸ਼ਾਂ 'ਚ ਬੱਝ ਜਾਂਦਾ ਹੈ, ਗੱਲਬਾਤ ਚੱਲਦੀ ਦੇ ਵਿੱਚ ਗੱਲਾਂ ਨਹੀਂ ਕਿ ਗੋਲਡਨ ਸਾਹਿਬ ਸਿਆਣੇ ਨੇ, ਦੱਸ ਦਿੰਦੇ ਨੇ ਵੀ ਉੱਥੇ ਥੋੜਾ ਜਿਹਾ ਨਰਮਾਈ ਰੱਖ ਲੈਣੀ ਚਾਹੀਦੀ। ਤੇ ਬੋਖਰਾਂ ਲਿਆ ਕੇ ਸਵਾਦ ਆ ਗਿਆ ਜੇ ਕੋਈ ਨਹੀਂ ਪਤਾ, ਜਲਾਲਾਬਾਦ ਵਾਲੇ ਓਏ ਦੱਸ ਦਿਓ, ਆ ਗਿਆ ਹੈ? ਬੜੀ ਬੜੀ ਆਖਰ ਚ ਆਈ ਸੀ ਵੀ ਬਦਲਾਅ ਲਿਆਣਾ ਹੈ, ਬਦਲਾਅ ਲਿਆਣਾ ਹੈ। ਆਹ ਬਦਲਾਅ ਜੇ। ਕਦੇ ਉੱਥੇ ਬੈਠੇ ਨੇ ਥਾਣੇ ਸਿਟੀ ਦੇ ਬੂਹੇ ਅੱਗੇ, ਕਦੇ ਸ਼ਹਿਰ ਬੰਦ ਹੋਇਆ ਪਿਆ ਹੈ, ਤੇ ਕਦੇ ਘੁਬਾਏ ਵਾਲੇ ਪਾਸੇ ਬੰਦ ਏ। ਫਿਰ ਉਰੇ ਮੁੰਡਾ ਸਾਡਾ ਚੱਲ ਗਿਆ ਇੱਕ, ਮਾਰਤਾ ਨਾ ਕੁੱਟ-ਕੁੱਟ ਕੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੇ। ਲਮੋਚੜ ਬੰਦ ਏ, ਬੱਗੇ ਕੇ ਬੰਦ ਏ। ਆ ਬਦਲਾਅ ਏ, ਆ ਬਦਲਾਅ ਏ। ਸੋ ਅਗਾਂਹ ਖਿਆਲ ਕਰ ਲਿਆ ਜੇ ਵੀਰ ਬਣ ਕੇ, ਹੱਥ ਜੋੜ ਕੇ ਬੇਨਤੀ ਏ। ਦੂਜੀ ਗੱਲ ਏ, ਇੱਕ ਗੱਲ ਹੋਰ ਬੜੀ ਵਧੀਆ ਵੇਖਣ ਨੂੰ ਮਿਲ ਰਹੀ ਏ, ਬੜੀ ਦੇਰ ਹੋ ਗਈ ਏ ਬੋਲਦਿਆਂ ਬੋਲਦਿਆਂ ਬੋਲਦਿਆਂ, ਬੜੇ ਦੇਰ ਹੀ ਹੋ ਗਈ ਏ। ਉਸ ਗੱਲ ਨੂੰ ਮੈਂ ਗੱਲ ਕਰਦਾ ਹੁੰਦਾ ਸੀ ਵੀ ਯਾਰ ਇਸ ਇਲਾਕੇ 'ਚ ਬੜੀ ਪ੍ਰੋਬਲਮ ਹੈ, ਆਹ ਇਲਾਕੇ 'ਚ ਨਾ ਬੜੀ ਪ੍ਰੋਬਲਮ ਹੈ ਰੋਜ਼। ਹੁਣ ਮੈਨੂੰ ਗੱਲ ਬਦਲਣੀ ਪੈਣੀ ਏ ਵਾਲੀ।
ਇਹ ਗੱਲ ਅੱਜ ਤੋਂ ਵੇਖ ਕੇ ਇੱਕ ਥਾਣੇ ਸਿਟੀ ਦੇ ਸਾਹਮਣੇ ਜਿਹੜਾ ਧਰਨਾ ਲੱਗਿਆ ਸੀ ਨਾ, ਉੱਥੋਂ ਵੇਖ ਕੇ ਮੈਨੂੰ ਆਪਣੀ ਗੱਲ ਬਦਲਣੀ ਪੈਣੀ ਏ। ਔਰ ਮੈਂ ਆਪਦੇ ਆਪ ਨੂੰ ਸਮਝਦਾ, ਗੋਲਡਨ ਸਾਹਿਬ ਸਮਝਣਗੇ, ਇਹਨਾਂ ਨੂੰ ਵਧਾਈ ਦੇ ਪਾਤਰ ਨੇ ਸੁਰਿੰਦਰ ਵੀ, ਜਿੰਨੀਆਂ ਜਥੇਬੰਦੀਆਂ ਲੱਗੀਆਂ ਨੇ, ਵੀ ਬਠਿੰਡੇ ਵਾਲੀ ਗੱਲ ਮਾਨਸੇ ਵਾਲੀ ਜਲਾਲਾਬਾਦ ਵੀ ਬਣਦੀ ਜਾਂਦੀ ਏ, ਵੀ ਇੱਥੇ ਵੀ ਸਾਰਿਆਂ ਦਾ ਏਕਾ, ਵੱਡੀ ਗਿਣਤੀ 'ਚ ਲੋਕ ਆਉਣ ਲੱਗ ਪਏ ਨੇ। ਵਧਾਈਆਂ ਜੇ ਤੁਹਾਨੂੰ। ਇਹ ਦਿਨ ਦੂਰ ਨਹੀਂ ਹੈ ਕਿਸੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਣੀ ਕਰਨੀ ਐਮਐਲਏ ਨੂੰ। ਆ ਸਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਪਾਵਰ ਤਾਂ ਸਾਰੀ ਇੱਥੇ ਪਈ ਏ, ਉਧਰ ਸਤਿ ਸ੍ਰੀ ਅਕਾਲ ਕਾਹਦੀ ਬੁਲਾਣੀ? ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਬਦਾਮ ਕਾਜੂ ਆਦੇ ਮੁੰਡਿਆਂ ਨੂੰ ਖਵਾਇਆ ਜੇ। ਅੱਗੇ ਹੁੰਦਾ ਸੀ ਗਰੀਬ ਗੁਰਬਾ ਵੀ ਐਮਐਲਏ ਆਉਂਦਾ ਪਿਆ, ਬਦਾਮ ਕਾਜੂ ਆਦੇ ਜਵਾਕ ਭਾਵੇਂ ਭੁੱਖੇ ਮਰਦੇ ਫਿਰਨ, ਕਿਸੇ ਦੀ ਡੋਈ ਨਹੀਂ ਮਾਰਨੀ, ਆਪਦੇ ਜਵਾਕਾਂ ਨੂੰ ਤਕੜਾ ਕਰੋ। ਉਹ ਕਾਜੂ ਬਦਾਮ ਚਾਹੇ ਪੰਜਾਹ ਦੇ ਨੇ, ਸੌ ਦੇ ਨੇ, ਉਹਨਾਂ ਨੂੰ ਤਕੜਾ ਕਰੋ, ਇਹਨਾਂ ਨੂੰ ਫੋਕਾ ਪਾਣੀ ਵੀ ਨਹੀਂ ਪਿਆਣਾ। ਇਹ ਐਵੇਂ ਮਾਰਦੇ, ਐਵੇਂ ਤਾਂ ਰਾਤ ਨੂੰ ਭਾਦੇ ਨੇ, ਦਿਨੇ ਭਾਦੇ ਨੇ ਆਪਾਂ ਨੂੰ, ਤੇ ਆਪਾਂ ਇਹਨਾਂ ਦੀ ਟੂਈ ਮਾਰਨੀ ਬਿਲਕੁਲ ਬਾਈਕਾਟ ਏ। ਅੱਛਾ, ਮਾਨਸੇ ਵਾਲੇ ਪਾਸੇ ਉਧਰ ਤਾਪੇ ਬੜਾ ਜਥੇਬੰਦੀਆਂ ਦਾ, ਸੰਗਰੂਰ, ਬਠਿੰਡਾ ਲੰਘ ਜੇ ਪਰਾਂ ਸਾਰੇ ਪਾਸੇ ਹੀ ਉਧਰ ਜਥੇਬੰਦੀਆਂ ਤੋਂ ਬਿਨਾਂ ਪੱਤਾ ਨਹੀਂ ਹੁੰਦਾ। ਤੇ ਮੈਂ ਅਸਰ ਗਿਲਾ ਦਿੰਦਾ ਸੀ, ਮੈਂ ਯਾਰ ਸਾਡੇ ਵਾਲੇ ਪਾਸੇ ਦਾ ਗੋਲ ਗੋਲ ਰਹਿ ਜੀਦਾ, ਸਵੇਰੇ ਤੋਂ ਨਿਕਲੀਦਾ ਸ਼ਾਮ ਤੱਕ ਤੇ ਬੰਦਾ ਹੀ ਕੋਈ ਨਹੀਂ ਆਂਦਾ। ਤੇ ਥਾਣੇ ਸਿਟੀ ਦੇ ਉੱਥੇ ਧਰਨਾ ਲੱਗਿਆ। ਹੁਣ ਮੈਂ ਗੱਲਾਂ ਕੰਟਰੋਵਰਸੀ ਵੀ ਹੋ ਜਾਂਦੀਆਂ ਇਹਨਾਂ ਗੱਲਾਂ ਕਰੀਏ ਤਾਂ, ਕਿ ਸਟੇਜ ਤੋਂ ਗੱਲ ਕਰੀਏ ਤਾਂ ਫਿਰ ਉਧਰ, ਪਰ ਉੱਥੇ ਕੁਛ ਕੁ ਬੰਦਿਆਂ ਨੇ, ਨਾਂ ਲਾਵਾਂਗਾ ਫਰਕ ਆ ਜਾਏਗਾ, ਕੁਛ ਕੁ ਲੋਕਾਂ ਨੇ ਨਾ ਗੱਲ ਦੋਗਲੀ ਜੀ ਕਰਤੀ ਤੇ ਮਗਰੋਂ ਸੱਜਣ ਖੜੇ ਸੀ, ਝੱਗੇ ਸਾਡੇ ਹੀ ਪਾੜੀ ਜਾਣਾ ਸੀ ਤਾਂ ਜੇ ਉਹਨਾਂ ਦੀ ਹਮਾਇਤੀ ਸੀ ਵੀ ਲੋਕਾਂ ਦੇ ਵਿੱਚ ਇਨਕਲਾਬ ਆ ਗਿਆ, ਲੋਕ ਬਾਗੀ ਹੋ ਗਏ। ਇਹ ਗੱਲ ਹੀ ਸੀ ਵੀ ਲੋਕ ਨਾ ਕੱਪੜੇ ਪਾੜਦੇ ਸੀ ਵੀ ਤੂੰ ਗੱਲ ਕਿਉਂ ਕਰਦਾ ਪਿਆ ਵਾਲੀ, ਅਸੀਂ ਤੈਨੂੰ ਅੰਦਰ ਕਰਾ ਕੇ ਜਾਣਾ, ਇਹਨੂੰ ਸਜ਼ਾ ਕਰਾ ਕੇ ਜਾਣੀ ਏ। ਲੋਕਾਂ ਨੂੰ ਹੁਣ ਪਤਾ ਲੱਗਣ ਲੱਗਿਆ ਵੀ ਸਾਡੇ ਹੱਕ ਕੀ ਨੇ। ਹੁਣ ਵੇਖੋ ਵੀ ਹਾਕਮ ਨੂੰ ਆਪਾਂ ਬਾਨਵੇਂ ਹਜ਼ਾਰ ਵੋਟਾਂ ਲੈ ਕੇ ਦੇਤੀਆਂ, ਰਾਜਾ ਬਣਾਤਾ। ਯਾਰ ਸਾਡੀ ਤਾਂ ਗਲਤੀ ਆਈ ਹੈ ਨਾ ਵੀ ਸਾਡੀਆਂ ਤੂੰ ਰੇਹੜੀਆਂ ਚੱਕਤੀਆਂ, ਤੈਨੂੰ ਅਸੀਂ ਐਮਐਲਏ ਬਣਾਤਾ, ਤੇਰੇ ਅੱਗੇ ਪਾਇਲਟ ਬਣਾਤੀ, ਲਾਤੀ, ਟਿਊ ਟਿਊ ਕਰਦੀ ਲੱਗੀ ਜਾਂਦੀ ਦਿਨ ਪਰ ਰਾਤ। ਸਾਡਾ ਕਸੂਰ ਤਾਂ ਆਹੀ ਹੈ ਵੀ ਸਾਡੀਆਂ ਤੂੰ ਰੇਹੜੀਆਂ ਚਾ ਕੇ ਮੂਧੀਆਂ ਮਾਰੇ ਤੇ ਪਿੱਛੇ ਆ ਕੇ ਸਾਨੂੰ ਵੰਗਾਰੇ ਪਿਛਲੀ ਮੰਡੀ 'ਚ ਵੀ ਮੈਂ ਐਡਾ ਪੋਲਾ ਨਹੀਂ, ਮੈਂ ਐਡਾ ਪੋਲਾ ਨਹੀਂ। ਯਾਰ ਜਥੇਬੰਦੀਆਂ ਨਾਲ ਰੇਹੜੀਆਂ ਨਾਲ ਤੇਰੀ ਕਾਹਦੀ ਲੜਾਈ ਹੈ ਸਾਡੇ ਨਾਲ? ਹੁਣ ਮੈਂ ਕਿਸੇ ਦਾ ਇੱਕ ਦਾ ਨਾਂ ਲਾਵਾਂਗਾ ਵੀ ਲੜਨਾ ਹੀ ਤਾਂ ਜਾਂ ਕਾਕੇ ਨਾਲ ਲੜ, ਜਾਂ ਅਕਾਲੀ ਵਾਲਾ ਨਾਲ, ਜਾਂ ਸੀਪੀਆਈ ਨਾਲ, ਤੇਰੇ ਸਿਰ 'ਚ ਮੋਹਰਾਂ 'ਚ ਮਾਰਨ ਪਤਾ ਲੱਗੇ ਲੋਕਾਂ ਨੂੰ ਵੀ ਲੜਦੇ ਪਏ ਨੇ, ਰੇਹੜੀ ਵਾਲੇ ਨਾਲ ਤੇਰਾ ਕਾਹਦਾ ਵਾਂਝ ਵੈਰ ਏ?
ਇਹਨਾਂ ਕੋਲ ਤੇਰੀ ਸੀਟ ਖੋਹਣੀ ਹੈ, ਇਹਨਾਂ ਕੋਈ ਐਮਐਲਏ ਕਰਾਉਣਾ ਹੈ, ਇਹਨਾਂ ਨੇ ਤਾਂ ਆਪਦੀਆਂ ਕਿਸ਼ਤਾਂ ਨਹੀਂ ਭਰਿੰਦੀਆਂ ਪਈਆਂ, ਇਹਨਾਂ ਦਾ ਤਾਂ ਘਰ ਦਾ ਗੁਜ਼ਾਰਾ ਹੀ ਬੰਦ ਹੋਇਆ ਪਿਆ। ਸਾਨੂੰ ਪਤਾ ਹੈ, ਅਸੀਂ ਰਾਤ ਨੂੰ, ਸੁਰਿੰਦਰ ਮੈਨੂੰ ਦੱਸਦਾ, ਮੈਂ ਰਾਤ ਨੂੰ ਚਲਾ ਜਾਂਦਾ, ਐਵੇਂ ਝੂਠ ਬੋਲੀਏ, ਦਿਨੇ ਜਿੰਨੀ ਡਿਊਟੀ ਹੁੰਦੀ ਵੀ ਆਂਦਾ ਯਾਰ ਪ੍ਰਧਾਨ ਰੋਣ ਆਂਦਾ ਰੋਣ, ਜਦੋਂ ਗੱਲਾਂ ਆਪਦੀਆਂ ਕਰਦੇ ਨਾ, ਦਿਨੇ ਸਟੇਜ ਚੱਲਦਾ ਪਿਆ ਤੇ ਰਾਤ ਨੂੰ ਇਹ ਗੱਲਾਂ ਸੁਣਾਦੇ ਨੇ ਵੀ ਯਾਰ ਮੈਂ ਕਹਿੰਦਾ ਵੀ ਟਾਂ ਨਿਕਲਦੀ ਟਾਂ। ਤੇ ਐਮਐਲਏ ਸਾਹਿਬ ਆ ਗੱਲ ਅੱਪੜ ਜਾਣੀ ਆ, ਇੰਨੇ ਕੈਮਰੇ ਲੱਗੇ ਖਲਨੇ, ਇੱਕ ਇੱਕ ਦਾ ਨਾਂ ਲਵਾਂਗਾ ਤਾਂ ਗੱਲ ਬੰਨੀ ਨਹੀਂ ਵੀ ਹਲਾਈ ਵੀ ਚੱਲਦਾ ਪਿਆ, ਉਹ ਵੇਂਹਦਾ ਵੀ ਪਿਆ ਹੋਣਾ ਹੋਰ ਕਿਸੇ। ਅੱਛਾ ਵੀ ਯਾਰ ਇਹਨਾਂ ਨਾਲ ਤੇਰਾ ਕੀ ਵੈਰ ਵਿਰੋਧ ਹੈ? ਰਾਜਾ ਕਦੇ ਲੜਿਆ ਰੇੜੀਆਂ ਰੂੜੀਆਂ ਨਾਲ? ਇਤਿਹਾਸ 'ਚ ਕਦੇ ਸੁਣਿਆ ਵਿਖਾ ਦੇ ਵੀ ਰਾਜੇ ਨੇ ਰੇੜੀਆਂ ਨਾਲ ਪੰਗਾ ਲਿਆ। ਇਹ ਤੇਰੀ ਸਭ ਤੋਂ ਬੇਵਕੂਫੀ ਹੈ ਵੱਡੀ। ਹਰੇਕ ਵਾਰ ਤੂੰ ਚਾਹੇ ਜ਼ਮੀਨ ਦੀ ਨਾਲ ਗੱਲ ਕੀਤੀ, ਹਰੇਕ ਵਾਰ ਤੈਨੂੰ ਮੂੰਹ ਦੀ ਖਾਣੀ ਪਈ, ਥੁੱਕ ਕੇ ਚਟਣਾ ਪਿਆ। ਅੱਜ ਫੇਰ ਤੈਨੂੰ ਥੁੱਕ ਕੇ ਚਟਣਾ ਪੈਣਾ, ਐਲਾਨ ਕਰਦੇ ਅਸੀਂ ਸਟੇਜ ਤੋਂ ਯਾਰ, ਐਸੇ ਜਗ੍ਹਾ ਤੇ ਰੇੜੀਆਂ ਲਵਾ ਕੇ ਜਾਵਾਂਗੇ। ਔਰ ਇੱਕ ਗੱਲ ਹੋਰ ਨੋਟ ਕਰੇ ਪੁਲਿਸ ਪ੍ਰਸ਼ਾਸਨ, ਸੀਆਈਡੀ, ਇਹ ਬੰਦੇ ਕਿਧਰੇ ਇਹ ਤਾਂ ਨਹੀਂ ਵੀ ਪਾਕਿਸਤਾਨ ਤਾਰੋਂ ਪਾਰ ਘੱਲ ਦੇਣੇ ਨੇ ਵੀ ਅਸੀਂ ਰੇੜੀਆਂ ਲਵਾਤੀਆਂ, ਸਵੇਰੇ ਤੁਸੀਂ ਪੱਟ ਦਿਓਗੇ ਆ ਕੇ ਤੇ ਬੰਦਿਆਂ ਨੂੰ ਵੀਜ਼ਾ ਨਹੀਂ ਮਿਲਣਾ। ਇਹਨਾਂ ਨੂੰ ਵੀਜ਼ੇ ਵੂਜ਼ੇ ਦੀ ਕੋਈ ਲੋੜ ਨਹੀਂ, ਝੰਡੇ ਡੰਡੇ ਇਹਨਾਂ ਦੇ ਕੋਲ ਨੇ, ਇਹ ਵੀ ਹੱਥ 'ਚ ਫੜ ਕੇ ਰੱਖਿਆ ਜੇ ਜਿਹੜੀ ਜਿਹੜੀ ਜਥੇਬੰਦੀ ਦਾ। ਜਦੋਂ ਫੋਨ ਆਵੇ ਫੇਰ ਇੱਥੇ ਫੇਰ ਆ ਵਜਣਾ ਆਪਾਂ, ਜੇ ਕਿਸੇ ਰੇੜੀ ਨੂੰ ਹੱਥ ਨਾ ਲਾਇਆ ਤਾਂ। ਸੋ ਤਕੜੇ ਰਿਹਾ ਜੇ। ਫਿਰ ਮੈਂ ਤਾਂ ਕਹਾਂਗਾ ਵੀ ਇਦੂੰ ਮਾੜੀ ਗੱਲ, ਇਦੂੰ ਛੋਟੀ ਸੋਚ ਕਿਸੇ ਬੰਦੇ ਦੀ ਹੋ ਹੀ ਨਹੀਂ ਸਕਦੀ ਜਿਹੜੀ ਸਾਡੇ ਐਮਐਲਏ ਦੀ ਰੇੜੀ ਫੜੀ ਵਾਲ ਨੂੰ ਉਜਾੜਨ ਤੇ ਲੱਗਿਆ ਹੋਇਆ। ਸੋ ਸਾਰੇ ਮੀਡੀਆ ਦਾ, ਜਿੰਨਾ ਮੀਡੀਆ, ਪ੍ਰਿੰਟ ਮੀਡੀਆ, ਦੂਜਾ ਮੀਡੀਆ ਹੈ, ਇਲੈਕਟ੍ਰੋਨਿਕ ਮੀਡੀਆ ਹੈ, ਉਹਨਾਂ ਦਾ ਧੰਨਵਾਦ, ਪਹਿਲੇ ਦਿਨ ਤੋਂ ਕਵਰ ਕਰ ਰਹੇ ਹੋ। ਸੋ ਬਹੁਤ ਬਹੁਤ ਧੰਨਵਾਦ, ਫਿਰ ਦੁਬਾਰਾ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।